ਦੇ ਕੰਮ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਚਾਹੇ ਉਹ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਦੇਣ ਦੀ ਗੱਲ ਹੈ, ਚਾਹੇ ਸੀਵਰੇਜ ਦੀ ਗੱਲ ਹੈ, ਚਾਹੇ ਜੋ ਕਲੀਨ ਐਂਡ ਗ੍ਰੀਨ ਸਿਟੀ ਬਣਾਉਣ ਦਾ ਕੰਮ ਹੈ, 100 ਇਲੈਕਟ੍ਰਿਕ ਬੱਸਸ ਨੇ ਉਹ ਦਿੱਤੀਆਂ ਜਾਣਗੀਆਂ। ਇਹ ਸਾਰੇ ਕੰਮ ਨੇ ਜਿਹੜੇ ਰੋਡ ਮੈਪ ਪ੍ਰੋਪਰ ਬਣਿਆ ਹੋਇਆ, ਉਹਦੇ ਉੱਪਰ ਕੰਮ ਹੋਏਗਾ।
2 ਸਾਲਾਂ ਬਾਅਦ Mayor ਬਣਿਆ, ਕਾਫੀ ਦੇਰ ਬਾਅਦ ਬਣਿਆ ਤੇ ਉਹ ਕਾਂਗਰਸ ਦੀ ਜਿੱਤ ਹੋਣ ਵਾਲੀ ਸੀ, ਪਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਸੀ। ਕਿਵੇਂ ਦਾ ਲੱਗ ਰਿਹਾ ਅੱਜ ਆਮ ਆਦਮੀ ਪਾਰਟੀ ਦਾ Mayor ਚੁਣਿਆ?
ਉਹਨਾਂ ਨੇ ਤਾਂ, ਕਾਂਗਰਸ ਵਾਲਿਆਂ ਨੇ ਤਾਂ ਕੋਈ Mayor ਦਾ ਕੈਂਡੀਡੇਟ ਨਹੀਂ ਦਿੱਤਾ ਜੀ, ਕਿਉਂਕਿ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਹਾਰਨਾ ਹੈ। ਬਹੁਮਤ ਦੇ ਨਾਲ ਜਿਹੜੇ ਸਾਡੇ ਸਾਰੇ ਕਾਉਂਸਲਰਸ ਨੇ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਅਕਾਲੀ ਦਲ ਵਾਲਿਆਂ ਦੇ ਵੀ, ਉਹਨਾਂ ਨੇ ਵੀ ਅਨਕੰਡੀਸ਼ਨਲ ਚਾਰ ਐਮਸੀਆਂ ਨੇ ਜਿਹੜੀ ਉਹ ਸਾਡੇ ਮੋਤੀ ਭਾਟੀਆ ਜੀ ਨੇ ਜਿਹੜੇ ਉਹਨਾਂ ਦੇ ਫੇਵਰ ਦੇ ਵਿੱਚ।
ਜਦੋਂ ਹੀ Mayor ਦਾ ਐਲਾਨ ਹੋਇਆ, ਇਸ ਦੇ ਨਾਲ ਹੀ ਕਾਂਗਰਸ ਪਾਰਟੀ ਵੱਲੋਂ ਧਰਨਾ ਪ੍ਰਦਰਸ਼ਨ ਕਰ ਦਿੱਤਾ ਗਿਆ।
ਉਹਦਾ ਜਦੋਂ ਕੋਈ ਬੱਚਾ ਹਾਰਨ ਲੱਗਦਾ ਹੁੰਦਾ ਨਾ ਜੀ, ਉਹ ਰੋਂਡੀ ਪਾ ਲੈਂਦਾ ਹੈ। ਕਾਂਗਰਸ ਵਾਲਿਆਂ ਦਾ ਉਹ ਹਾਲ ਹੋਇਆ ਪਿਆ, ਹੁਣ ਦੱਸੋ ਕੀ ਕਰੀਏ?
ਕੀ ਕੀ ਸੁਧਾਰ ਕੀਤੇ ਜਾਣਗੇ, ਕਿਉਂਕਿ 2 ਸਾਲ ਬਾਅਦ ਅੰਮ੍ਰਿਤਸਰ ਨੂੰ Mayor ਮਿਲਿਆ ਹੈ, ਬਹੁਤ ਸਾਰੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ।
ਜਦੋਂ ਇਲੈਕਸ਼ਨ ਹੋਊਗੀ, ਉਦੋਂ ਹੀ Mayor ਮਿਲੂਗਾ ਨਾ ਜੀ।
ਸੋ ਦੇਖ ਸਕਦੇ ਹੋ ਇੱਥੇ ਹੋਰ ਵੀ ਅੱਗੇ ਵੀ ਗੱਲ ਦੇਖ ਸਕਦੇ ਹੋ ਕਿ ਇਸ ਵੇਲੇ Aman Arora, ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ ਤੇ ਇਸ ਦੇ ਨਾਲ ਹੀ Mayor ਦੀ ਚੋਣ ਹੋ ਚੁੱਕੀ ਹੈ ਤੇ ਖਾਸ ਲੋਕਾਂ ਵਿੱਚ ਉਤਸ਼ਾਹ ਇੱਥੇ ਦੇਖਣ ਨੂੰ ਮਿਲਿਆ ਹੈ। ਆਮ ਆਦਮੀ ਪਾਰਟੀ ਦੇ ਸਾਰੇ ਵਰਕਰ, ਮੰਤਰੀ ਇੱਥੇ ਮੌਜੂਦ ਨੇ ਤੇ Aman Arora ਜੀ ਜੋ ਕਿ ਖਾਸ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਸੀ ਉਹ ਤੇ ਇਸ ਦੇ ਨਾਲ ਢੋਲ ਨਗਾਰਿਆਂ ਦੇ ਨਾਲ ਖੁਸ਼ੀ ਦਾ ਜ਼ਾਹਰ ਕੀਤਾ ਜਾ ਰਿਹਾ ਹੈ ਤੇ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਜਿੱਤ ਹੋਈ ਹੈ, ਇਸ ਦੇ ਮਹਿਲਾਵਾਂ ਦੇ ਨਾਲ ਨਾਲ ਜਿਹੜੇ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਖੁਸ਼ੀ ਨਜ਼ਰ ਆ ਰਹੀ ਹੈ।
ਅੱਗੇ ਹੋਣ ਲੱਗੀ ਗੱਡੀ, ਗੱਡੀ ਹੋਣ ਲੱਗੀ ਗੱਡੀ।
ਬਾਕੀ ਦਾ ਓਏ ਕੋ ਬੇਲਕਾ ਤੇ ਬੋਤੇ ਚੱਲੇ ਆਦੇ ਆਦੇ। ਇੱਕ ਮਿੰਟ। ਹਾਂਜੀ, ਆਮ ਆਦਮੀ ਪਾਰਟੀ ਦੀ ਜਿੱਤ ਹੋਈ, ਆਮ ਲੋਕਾਂ ਦੀ ਜਿੱਤ ਹੋਈ ਹੈ ਔਰ ਅੰਮ੍ਰਿਤਸਰ ਦੀ ਹੁਣ ਸਰ ਵੇਖਿਓ ਕਿੱਦਾਂ ਡਿਵੈਲਪਮੈਂਟ ਹੁੰਦੀ ਆ। ਆਮ ਲੋਕਾਂ ਦੀ ਜਿੱਤ ਹੋਈ ਆ। ਮੈਂ ਜਦੋਂ ਇਲੈਕਸ਼ਨ ਸ਼ੁਰੂ ਕੀਤੀ, ਉਦੋਂ ਹੀ ਕਿਹਾ ਸੀਗਾ ਲੋਕਾਂ ਨੂੰ ਕਿ ਐਤਕਾਂ Mayor ਜਿਹੜਾ ਅੰਮ੍ਰਿਤਸਰ ਦਾ ਬਣੂਗਾ ਕਾਂਗਰਸੀ ਜਾਂ ਹੋਰ ਕਈ ਲੋਕ ਮੰਨਦੇ ਨਹੀਂ। ਬਣ ਗਿਆ ਕਿ ਨਹੀਂ? ਹਾਂ? ਉਹ ਗੱਲ ਹੀ ਕੋਈ ਨਹੀਂ, ਕਾਂਗਰਸ ਗਈ ਸਭ, ਘਬਰਾਓ ਨਾ ਤੁਸੀਂ।
ਇੱਕ ਪਾਸੇ ਕਾਂਗਰਸ ਦਾ ਧਰਨਾ ਇੱਥੇ ਦੇਖਣ ਨੂੰ ਮਿਲਿਆ ਤੇ ਉਸੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਜਸ਼ਨ ਮਨਾ ਰਹੀ ਹੈ, ਕਿਉਂਕਿ 2 ਸਾਲਾਂ ਬਾਅਦ ਅੰਮ੍ਰਿਤਸਰ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ Mayor ਹੈ ਉਹ ਮਿਲ ਚੁੱਕਿਆ ਹੈ ਤੇ ਇਸ ਦੇ ਨਾਲ ਨਾਲ senior deputy mayor, deputy mayor ਦੀ ਵੀ ਚੋਣ ਹੋ ਚੁੱਕੀ ਹੈ ਤੇ ਖਾਸ ਉਤਸ਼ਾਹ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਦੇਖਣ ਨੂੰ ਮਿਲਿਆ ਹੈ। 2 ਸਾਲ ਦੇ ਬਾਅਦ ਅੰਮ੍ਰਿਤਸਰ ਨੂੰ ਆਪਣਾ Mayor ਮਿਲ ਗਿਆ ਤੇ ਉਹ ਵੀ ਬਹੁਤ ਸਾਰੇ ਕਸ਼ਮਕਸ਼ ਦੇ ਵਿੱਚ, ਜਿਸ ਤੋਂ ਬਾਅਦ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹੋਈ ਹੈ। ਬਹੁਤ ਸਾਰੀਆਂ ਮੁਸ਼ਕਿਲਾਂ ਆਈਆਂ, ਜਿਸ ਦੇ ਵਿੱਚ ਕਸ਼ਮਕਸ਼ ਬਣੀ ਹੋਈ ਸੀ ਕਿ ਆਮ ਆਦਮੀ ਪਾਰਟੀ ਦਾ Mayor ਬਣੇਗਾ ਜਾਂ ਫਿਰ ਕਾਂਗਰਸ ਪਾਰਟੀ ਦਾ, ਲੇਕਿਨ ਆਖਿਰਕਾਰ ਅੱਜ ਅੰਮ੍ਰਿਤਸਰ ਨੂੰ ਇਲੈਕਸ਼ਨ ਤੋਂ ਇੱਕ ਮਹੀਨੇ ਬਾਅਦ ਆਮ ਆਦਮੀ ਪਾਰਟੀ ਦਾ Mayor ਮਿਲ ਚੁੱਕਿਆ ਤੇ ਇੱਥੇ ਆਮ ਆਦਮੀ ਪਾਰਟੀ ਦੇ ਹੋਰ ਵੀ ਬਹੁਤ ਸਾਰੇ ਵਰਕਰ ਜਿਹੜੇ ਨੇ ਮੌਜੂਦ ਨੇ, ਖੁਸ਼ੀ ਦੇ ਵਿੱਚ ਇੱਥੇ ਆਏ ਨੇ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ। ਸੋ ਦੇਖ ਸਕਦੇ ਹੋ, ਪੂਰਾ ਖੁਸ਼ੀ ਦਾ ਮਾਹੌਲ ਹੈ, ਜਸ਼ਨ ਦਾ ਮਾਹੌਲ ਹੈ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.
ਛੋਟੀ ਬਾਈਟ ਦੇ ਜੋ ਛੋਟੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰਾਨਾ, ਇੱਧਰ ਆ। ਲਾ ਦੇ ਯਾਰ, ਇੱਧਰ ਆ।
ਹੈਲੋ, ਹਾਂਜੀ, 2 ਮਿੰਟ ਲਾਓ। ਰਾਮ ਰਾਮ ਜੀ ਤੁਹਾਨੂੰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? Mayor ਤੁਸੀਂ ਲੱਗ ਜ਼ਿੰਮੇਵਾਰੀ ਮਿਲੀ ਹੈ ਗੁਰੂ ਨਗਰੀ ਦੀ, ਕੀ ਕਹਿਣਾ ਚਾਹੁੰਦੇ ਹੋ?
ਆ ਜਾਓ, ਆਓ। ਗੁਰੂ ਨਗਰੀ ਦੀ ਸੇਵਾ ਜਿਹੜੀ ਪ੍ਰਾਇਓਰਟੀ ਦੇ ਉੱਤੇ ਕੂਕਰ ਪਰ ਗੁਰੂ ਰਾਮਦਾਸ ਦੇ ਦਰ ਦਾ ਕੂਕਰ ਬਣ ਕੇ ਕੀਤੀ ਜਾਏਗੀ, ਦਿਨ ਰਾਤ ਇੱਕ ਕੀਤਾ ਜਾਏਗਾ।
ਇੱਕ ਮਿੰਟ ਰੁਕ ਜਾਓ ਸਰ, ਰੁਕ ਜਾਓ ਜੀ, ਇੱਕ ਮਿੰਟ।
ਬਲਜਿੰਦਰ ਜੀ।
ਹਾਂਜੀ ਹਾਂਜੀ।
ਗੁਰੂ ਰਾਮਦਾਸ ਦੇ ਦਰ ਦੀ ਜਿਹੜੀ ਸੇਵਾ ਹੈ, ਗੁਰੂ ਰਾਮਦਾਸ ਦੇ ਘਰ ਦਾ ਸੇਵਕ ਬਣ ਕੇ ਦਿਨ ਰਾਤ ਇੱਕ ਕਰਕੇ ਕੋਈ ਇਹਦੀ ਡਿਵੈਲਪਮੈਂਟ ਲਈ ਕਸਰ ਨਹੀਂ ਛੱਡੀ ਜਾਏਗੀ। ਤੁਹਾਡਾ ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਜੀ ਗੁਰੂ ਨਗਰੀ ਦੇ ਵਿੱਚ?
ਇਹ ਜਿਹੜੇ ਜਿਹੜੇ ਬੇਸਿਕ ਲੋਕਾਂ ਦੀ ਜ਼ਰੂਰਤਾਂ ਨੇ, ਜਿਵੇਂ ਸੀਵਰੇਜ ਹੈ, ਗੰਦਾ ਪਾਣੀ ਹੈ, ਲਿਫਟਿੰਗ ਹੈ, ਸਫਾਈ ਹੈ, ਸੀਵਰੇਜ ਹੈ, ਇਹਨਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਏਗਾ।
ਸਰ, Mayor ਬਣਨ ਤੇ ਕਾਂਗਰਸ ਧਰਨੇ ਤੇ ਬਹਿ ਗਈ ਹੈ ਜੀ।
ਮੈਂ ਉਹਦੇ ਬਾਰੇ ਕੁਝ ਨਹੀਂ, ਉਹਨਾਂ ਦਾ ਆਪਣਾ ਇਹ ਡੈਮੋਕ੍ਰੈਟਿਕ ਢੰਗ ਦੇ ਨਾਲ ਇਲੈਕਸ਼ਨ ਹੋਈ ਹੈ, ਲੋਕਤੰਤਰਿਕ ਢੰਗ ਅਪਣਾਇਆ ਗਿਆ।
ਠੀਕ ਹੈ ਜੀ, ਠੀਕ ਹੈ, ਓਕੇ, ਬਸ ਕਰ।